ਉਹਨਾਂ ਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਹੈ ਤੇ ਬੜੀ ਦੁੱਖ ਦੀ ਗੱਲ ਹੈ ਔਰ ਬੀਜੇਪੀ ਉਹਨਾਂ ਨੂੰ ਬਾਅਦ-ਬਾਅਦ ਜਿਹੜੀ ਪਰੋਲ ਦੇ ਰਹੀ ਹੈ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਇਹ ਨਹੀਂ ਉਹਨਾਂ ਨੂੰ ਦਵਾਦਾ ਆ ਪਰੋਲ ਜਿਹੜੀ ਦਿੱਤੀ ਗਈ ਹੈ। ਇਹ ਬੜੀ ਦੁੱਖ ਦੀ ਗੱਲ ਹੈ ਔਰ ਬੀਜੇਪੀ ਉਹਨਾਂ ਨੂੰ ਬਾਅਦ-ਬਾਅਦ ਜਿਹੜੀ ਪਰੋਲ ਦੇ ਰਹੀ ਹੈ ਉਹ ਹਰਿਆਣੇ ਦੀ ਇਲੈਕਸ਼ਨ ਕਰਕੇ ਦੇ ਰਹੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਔਰ ਬੀਜੇਪੀ ਜਿਹੜੀਆਂ ਉਹ ਜਾਨ ਬੁੱਝ ਕੇ ਪੁਨੂ ਦੇ ਆਕਰਦੀ ਹੈ ਮੈਂ ਬੀਏਪੀ ਦੀ ਇਸ ਕੱਟਿਆ ਚਾਹ ਦੀ ਜਿਹੜੀ ਦਿੰਦਾ ਕਰਦਾ ਔਰ ਮੈਂ ਉਹ ਸੁਣਦੇ ਕਿ ਸਾਡੇ ਸਿੱਖ ਦੇ ਜਵਾਨਤਾ ਦੇ ਨਾਲ ਉਹ ਬੀਜੇਪੀ ਛੇੜ ਰਹੀ ਹੈ ਔਰ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ ਉਹਨਾਂ ਨੂੰ ਇਹਦੇ ਖਿਲਾਫ ਜਿਹੜੀ ਆਵਾਜ਼ ਬਦਲਤ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਆ ਉਹਨਾਂ ਦੀ ਵੀ ਨੂੰ ਸਭ ਨੂੰ ਲੱਗੀ ਵੀ ਉਹ ਕਿੱਥੇ ਆ ਅਦੇ ਇਦਾਂ ਕਿਸੇ ਮੁਜਮ ਨੂੰ ਕਤਲ ਦੇ ਮੁਜਮ ਨੂੰ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ ਬਾਅਦ ਬਾਅਦ 2-2 ਮਹੀਨੇ ਬਾਅਦ ਉਹਨੂੰ ਬਾਹਰ ਤੇ ਸਾਰਾ ਪੋਲਿਟਿਕਲ ਡਰਾਮਾ ਇਹਨਾਂ ਕੋਲੋਂ ਦੇ ਬਾਅਦ باوجود ਮੈਂ ਮੈਂ ਬੜੇ ਯਕੀਨ ਨਾਲ ਕਹਿਣਾ ਚਾਹੁੰਦਾ ਕਿਉਂਕਿ ਹਿਦਿਆਨਦਰ ਸਾਡੀ ਪਾਰਟੀ ਵੀ ਇਲੈਕਸ਼ਨ ਲੜ ਰਹੀ ਹੈ ਬੀਜੇਪੀ ਹਿਦਿਆਨਦਰ ਬਹੁਤ ਬੁਰੀ ਤਰ੍ਹਾਂ ਹੋਊਗੀ ਉਹ ਜਿੰਨੀ ਇਹਦਾ ਮੱਦੀ ਰਾਮ ਦੀ ਤੋਂ ਬਾਹਰ ਆਉਂ ਬੀਜੇਪੀ ਜਿੱਤਦੀ ਨਹੀਂ ਲੱਕ ਤੋੜ ਵੀ ਉਹ ਦਹਾੜ ਹੋਣੀ ਆ ਸੋ ਮੈਂ ਹਜ਼ਾਰੇ ਦੇ ਲੋਕਾਂ ਨੂੰ ਕਹਣਾ ਚਾਹਤ ਹਾਂ ਕਿ ਤੁਸੀਂ ਇਹ ਜਿਹੜੀਆਂ ਫਾਪਸ ਹੀ ਵਾਲੀਆਂ ਚਾਲਾ ਚੱਲਣ ਦੇ ਬੀਜਪੀ ਆਦੇ ਇਹਨਾਂ ਚਾਲਾ ਚੱਲਦੀ ਫਸਲਾ ਬੀਜਪੀ ਦਾ ਜੜਾ ਹਜ਼ਾਰੇ ਚੋਂ ਬਾਈਕਟ ਕਰਨਾ ਔਰ ਬੀਜਪੀ ਦਾ ਜੜਾ ਪਤਾ ਸਾਫ਼ ਕਰਨਾ